ਰਾਹੁਲ ਗਾਂਧੀ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਰਾਹੁਲ ਗਾਂਧੀ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਰਾਹੁਲ ਗਾਂਧੀ, ਹਾਏ ਹਾਏ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਕਰੋ!
ਅੰਮ੍ਰਿਤਸਰ ਵਿੱਚ ਭਾਜਪਾ ਦੇ ਰਾਸ਼ਟਰੀ ਪ੍ਰਵਕਤਾ ਤਰੁਣ ਚੁੱਘ ਵੱਲੋਂ ਰਾਹੁਲ ਗਾਂਧੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਤਰੁਣ ਚੁੱਘ ਨੇ ਕਿਹਾ ਕਿ ਰਾਹੁਲ ਗਾਂਧੀ ਅਤੇ ਕਾਂਗਰਸ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਸਾਜ਼ਿਸ਼ਾਂ ਕਰ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਵਿਦੇਸ਼ੀ ਆਕਾ ਦੇ ਇਸ਼ਾਰਿਆਂ ਤੇ ਦੇਸ਼ ਵਿੱਚ ਗਲਤ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਦੇ ਵੀ ਕਾਮਯਾਬ ਨਹੀਂ ਹੋਵੇਗੀ।
ਦੀ ਲਗਾਤਾਰ ਰਾਹੁਲ ਗਾਂਧੀ ਦੇ ਨੇਤਰਤਵ ਵਿੱਚ ਕਾਂਗਰਸ ਪਾਰਟੀ, ਕਾਂਗਰਸ ਦੇ ਗਠਬੰਧਨ ਦੇ ਨੇਤਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਲਗਾਤਾਰ ਗਾਲੀਆਂ ਕੱਢ ਰਹੇ। ਦੇਸ਼ ਦੇ 140 ਕਰੋੜ ਨਾਗਰਿਕਾਂ ਦੇ ਨਾਇਕ, ਜਿਨ੍ਹਾਂ ਨੇ ਗਰੀਬੀ ਦੇ ਖਿਲਾਫ ਲੜਾਈ ਲੜੀ, ਜਿਨ੍ਹਾਂ ਨੇ ਵਿਸ਼ਵ ਦੇ ਮੰਚ ਤੇ ਭਾਰਤ ਦੀ ਚਮਕ ਤੇ ਦਮਕ ਵਧਾਈ ਹੈ, ਉਹਨਾਂ ਦੇ ਖਿਲਾਫ ਗਾਲੀਆਂ ਕੱਢ ਰਹੇ। ਔਰ ਹੁਣ ਤੇ ਹੱਦ ਹੋ ਗਈ, ਪ੍ਰਧਾਨ ਮੰਤਰੀ ਦੀ ਸਵਰਗੀ ਮਾਤਾ ਜੀ ਦੇ ਖਿਲਾਫ ਅਪਸ਼ਬਦ ਔਰ ਇਹਨਾਂ ਅਪਸ਼ਬਦਾਂ 'ਚ ਗਾਲੀਆਂ ਕੱਢਣਾ, ਇਹ ਅਲੋਕਤਾਂਤਰਿਕ ਹੈ, ਅਮਰਿਆਦਿਤ ਹੈ, ਅਨੈਤਿਕ ਹੈ। ਰਾਹੁਲ ਗਾਂਧੀ, ਸ਼੍ਰੀਮਤੀ ਸੋਨੀਆ ਗਾਂਧੀ ਔਰ ਕਾਂਗਰਸ ਪਾਰਟੀ ਨੂੰ 140 ਕਰੋੜ ਹਿੰਦੁਸਤਾਨੀਆਂ ਕੋਲੋਂ ਮਾਫੀ ਮੰਗਣੀ ਚਾਹੀਦੀ। ਕਾਂਗਰਸ ਪਾਰਟੀ ਲਗਾਤਾਰ ਘੁਸਪੈਠੀਆਂ ਨੂੰ ਬਚਾਉਣ ਵਾਸਤੇ ਘੁਸਪੈਠੀਆ ਬਚਾਓ ਯਾਤਰਾ ਪੂਰੇ ਦੇਸ਼ 'ਚ ਕੱਢ ਰਹੀ ਔਰ ਇਹ ਬਿਹਾਰ ਦੀ ਜਨਤਾ ਘੁਸਪੈਠੀਆਂ ਨੂੰ ਸੰਰਕਸ਼ਣ ਦੇਣ ਵਾਲੇ, ਘੁਸਪੈਠੀਆਂ ਨੂੰ ਪਾਲਣ ਵਾਲੇ ਇਹਨਾਂ ਦਲਾਂ ਨੂੰ ਕਰਾਰਾ ਜਵਾਬ ਦੇਗੀ। ਔਰ ਇਹ ਜਿਹੜਾ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਤੇਜਸਵੀ ਯਾਦਵ, ਅਖਿਲੇਸ਼ ਯਾਦਵ, ਰਾਹੁਲ ਗਾਂਧੀ ਦੇਖ ਰਹੇ, ਦੇਸ਼ ਦੀ ਜਨਤਾ ਦਾ ਕਰਾਰਾ ਜਵਾਬ ਦੇਣ ਲਈ ਅੱਜ ਇੱਥੇ ਕੇਂਦਰੀ ਵਿਧਾਨ ਸਭਾ ਦੇ ਸਾਰੇ ਲੋਕ ਅਸੀਂ ਇਕੱਠੇ ਹੋਏ ਹਾਂ ਔਰ ਰਾਹੁਲ ਗਾਂਧੀ ਦਾ ਪੁਤਲਾ ਜਲਾਇਆ ਜਾ ਰਿਹਾ ਹੈ। ਪੂਰੇ ਦੇਸ਼ 'ਚ ਆਕਰੋਸ਼ ਹੈ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਕੱਛ ਤੋਂ ਲੈ ਕੇ ਗੁਹਾਟੀ ਤੱਕ ਪੂਰੇ ਦੇਸ਼ 'ਚ ਆਕਰੋਸ਼ ਹੈ। ਔਰ ਇਹ ਆਕਰੋਸ਼, ਲੋਕ ਜਗ੍ਹਾ ਜਗ੍ਹਾ ਤੇ ਰਾਹੁਲ ਗਾਂਧੀ ਦੀ ਅਰਥੀ ਫੂਕ ਰਹੇ ਨੇ, ਪੁਤਲਾ ਫੂਕ ਰਹੇ ਨੇ, ਕਾਂਗਰਸ ਦਫ਼ਤਰਾਂ ਦੇ ਬਾਹਰ ਜਾ ਕੇ ਫੂਕ ਰਹੇ ਨੇ। ਬਹੁਤ ਵੱਡਾ ਆਕਰੋਸ਼ ਦੇਸ਼ ਦੀ ਜਨਤਾ 'ਚ।
ਪੰਜਾਬ 'ਚ, ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਹੜ੍ਹ ਆਏ ਹੋਏ ਨੇ ਔਰ ਸਰਕਾਰ ਇਸ ਵੇਲੇ ਤੁਸੀਂ ਦੇਖ ਹੀ ਸਕਦੇ ਹੋ
ਚੁੱਪ ਬੈਠੀ ਹੈ।
ਐਸਾ ਹੈ ਕਿ ਬੜੀ ਦੁਰਭਾਗਯਪੂਰਨ ਸਥਿਤੀ ਹੈ।
ਸਵੈਂ ਸੇਵੀ ਸੰਗਠਨ, ਗੁਰਦੁਆਰੇ, ਮੰਦਰ, ਸਮਾਜਿਕ ਸੰਗਠਨ ਔਰ ਦੇਸ਼ ਦੀ ਸੈਨਾ ਲਗਾਤਾਰ ਹੜ੍ਹ ਪੀੜਤਾਂ ਦੀ ਰਾਹਤ ਵਾਸਤੇ ਲੱਗੀ ਹੋਈ ਹੈ। ਲਗਭਗ 7000 ਲੋਕਾਂ ਨੂੰ ਆਰਮੀ ਨੇ ਰੈਸਕਿਊ ਕੀਤਾ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਆਦੇਸ਼ ਹੈ, ਜੋ ਵੱਧ ਤੋਂ ਵੱਧ ਪ੍ਰਯਾਸ ਹੋ ਸਕਦੇ ਕਰਨੇ ਚਾਹੀਦੇ ਔਰ ਲੋਕਾਂ ਨੂੰ ਬਚਾਉਣਾ ਚਾਹੀਦਾ। ਪਰ ਪੰਜਾਬ ਦੀ ਸਰਕਾਰ ਨੇ ਇਹਨਾਂ ਹੜ੍ਹਾਂ ਦੀ ਆਉਣ ਤੋਂ ਪਹਿਲੇ ਜਿਹੜੀ ਪਲੈਨਿੰਗ ਕਰਨੀ ਚਾਹੀਦੀ ਸੀ, ਉਹ ਕੋਈ ਪਲੈਨਿੰਗ ਨਹੀਂ ਕੀਤੀ। ਨਾ ਨਾਲੇ ਸਾਫ਼ ਕਰਾਏ, ਨਾ ਕਿਨਾਰੇ ਪੱਕੇ ਕੀਤੇ। ਭਗਵੰਤ ਮਾਨ ਸਾਹਿਬ ਆਪਣੀ ਮਾਲਕਾਂ ਦੀ ਖਾਤਰਦਾਰੀ 'ਚ ਲੱਗੇ ਨੇ ਔਰ ਉਹ ਖਾਤਰਦਾਰੀ 'ਚ ਹੀ ਆਪਣਾ ਸਮੇਂ ਗੁਜ਼ਾਰ ਰਹੇ। ਹੁਣ ਵੀ ਉਹਨਾਂ ਵਾਸਤੇ ਪੰਜਾਬ ਪ੍ਰਾਇਓਰਿਟੀ ਨਹੀਂ ਹੈ, ਪੰਜਾਬ ਦੀ ਜਨਤਾ ਪ੍ਰਾਇਓਰਿਟੀ ਨਹੀਂ ਹੈ। ਉਹਨਾਂ ਦੇ ਮੰਤਰੀ ਹੜ੍ਹ ਦੇ ਅੰਦਰ ਵੀ ਗੋਆ ਦੇ ਨਜ਼ਾਰਿਆਂ ਦੀਆਂ ਗੱਲਾਂ ਕਰਦੇ ਨੇ। ਇੱਕ ਢਕੌਂਸਲਾ ਗਲਤੀ ਹੋਈ ਹੈ ਉਹਨਾਂ ਕੋਲ, ਉਹਨਾਂ ਨੂੰ ਮੰਨਣਾ ਚਾਹੀਦਾ। ਜਿਹੜੀ ਡਿਊਟੀ ਉਹਨਾਂ ਨੇ ਨਿਭਾਣੀ ਸੀ, ਨਹੀਂ ਨਿਭਾਈ।
ਚੁੱਘ ਸਾਹਿਬ, ਇਹਨਾਂ ਨੇ ਹੈਲਪਲਾਈਨ ਨੰਬਰ ਚਾਲੂ ਨਹੀਂ ਕੀਤਾ। ਕੱਲ ਹਰਸਿਮਰਤ ਕੌਰ ਬਾਦਲ ਜੀ ਮੱਥਾ ਟੇਕਣ ਆਏ ਸੀ, ਉਹ ਵੀ ਕਹਿ ਰਹੇ ਸੀ ਹੈਲਪਲਾਈਨ ਨੰਬਰ ਨਹੀਂ ਚਾਲੂ ਕੀਤਾ।
ਹੈਲਪ ਹੀ ਨਹੀਂ ਕਰਨਾ ਚਾਹੁੰਦੀ ਪੰਜਾਬ ਦੀ ਸਰਕਾਰ। ਹੈਲਪ ਕਰਨ ਦਾ ਮਨ ਹੋਏਗਾ ਭਗਵੰਤ ਮਾਨ ਸਾਹਿਬ ਦਾ, ਜਨਤਾ ਦੀ ਸਹਾਇਤਾ ਕਰਨਾ ਚਾਹਣਗੇ ਤੇ ਸਹਾਇਤਾ ਨੰਬਰ ਆਏਗਾ। ਪੂਰੀ ਤਰ੍ਹਾਂ ਇਹ ਸਰਕਾਰ ਫੇਲ ਹੈ। ਨੌਸਿਖੀਆ, ਨਲਾਇਕ, ਨਾਕਾਮਯਾਬ ਲੋਕ ਸਰਕਾਰ ਚਲਾ ਰਹੇ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ, ਕੋਈ ਤਜਰਬਾ ਨਹੀਂ, ਔਰ ਪੰਜਾਬ ਇਹਨਾਂ ਦੀ ਨਲਾਇਕੀ ਦਾ ਭੁਗਤਾਨ ਭੁਗਤ ਰਿਹਾ।
ਕੇਂਦਰ ਸਰਕਾਰ ਵੱਲੋਂ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾਏਗੀ ਇਹਦੇ ਵਾਸਤੇ?
ਅਸੀਂ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਹੈ। ਕੱਲ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖੀ ਹੈ ਔਰ ਜਿੰਨੀ ਸਹਾਇਤਾ ਬਣ ਪਾ ਰਹੀ ਹੈ, ਸਾਡੀ ਸਾਰੀਆਂ ਏਜੰਸੀਆਂ ਲੱਗੀਆਂ। ਆਰਮੀ ਨੇ 7000 ਲੋਕਾਂ ਨੂੰ ਰੈਸਕਿਊ ਕੀਤਾ। ਜਗ੍ਹਾ ਜਗ੍ਹਾ ਤੇ ਜਿੱਥੇ ਵੀ ਲੋੜ ਪੈ ਰਹੀ ਹੈ, ਜਿੱਥੇ ਵੀ ਸਰਕਾਰ ਕਹਿ ਰਹੀ ਹੈ, ਕੇਂਦਰ ਸਰਕਾਰ ਮਦਦ ਵਾਸਤੇ ਖੜੀ।
ਚੁੱਘ ਸਾਹਿਬ, ਕੈਂਪ ਲਗਾ ਰਹੇ ਆ ਬੀਜੇਪੀ ਦੇ ਜਿਹੜੇ ਨੇਤਾ।
ਹਜੇ ਫਿਲਹਾਲ ਅਸੀਂ ਸਥਗਿਤ ਕੀਤੇ ਹੈ। ਇਹਨਾਂ ਹੜ੍ਹਾਂ ਤੋਂ ਬਾਅਦ ਫਿਰ ਕੈਂਪ ਲਾਵਾਂਗੇ।